ਪੰਜਾਬੀ ਜਿੱਥੇ ਵੀ ਹੋਣ ਉਹ ਆਪਣੇ ਮਿਹਨਤ ਦਾ ਲੋਹਾ ਮਣਵਾਉਂਦੇ ਨੇ ਤੇ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਆਪਣਾ ਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਦੇ ਨੇ ਅਜਿਹਾ ਇੱਕ ਮਾਮਲਾ ਹੁਸ਼ਿਆਰਪੁਰ ਦੇ ਕਸਬਾ ਪੋਂਗੇ ਤੋਂ ਸਾਹਮਣੇ ਆਇਆ ਜਿੱਥੇ ਰਹਿਣ ਵਾਲਾ ਰੋਹਿਤ ਦਿਵਾੜੀ ਜੋ ਕਿ ਕੈਨੇਡਾ ਆਰਮੀ ਦੇ ਵਿੱਚ ਲੈਫਟੀਨੈਂਟ ਬਣਿਆ ਤੇ ਆਪਣੇ ਪਿੰਡ ਵਾਪਸ ਪਹੁੰਚਿਆ ਤਾਂ ਰੋਹਿਤ ਦੇ ਰਿਸ਼ਤੇਦਾਰ ਤੇ ਪਿੰਡ ਵਾਲਿਆਂ ਨੇ ਉਸ ਦਾ ਟੋਲ ਵਚਾ ਕੇ ਸਵਾਗਤ ਕੀਤਾ ਉਹਦੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਅੱਜ ਤੋਂ 6 ਸਾਲ ਪਹਿਲਾਂ ਸਟੱਡੀ ਬេសਟੇ ਕੈਨੇਡਾ ਗਿਆ ਸੀ ਅਤੇ ਉਸ ਦਾ ਇੱਕ ਹੀ ਏਮਸੀ ਕਿ ਉਹ ਕਿਸੇ ਫੋਰਸ ਦੇ ਵਿੱਚ ਹੋ ਕੇ ਆਪਣਾ ਤੇ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰਨਾ ਚਾਹੁੰਦਾ ਸੀ ਉਸ ਨੇ ਕਿਹਾ ਕਿ ਉਸ ਨੇ ਕੈਨੇਡੀਅਨ ਆਰਮੀ ਦੇ ਵਿੱਚ ਲੈਫਟਿਨੈਂਟ ਬਣਨ ਦੇ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ ਰੋਹਿਤ ਨੇ ਕਿਹਾ ਕਿ ਅੱਜ ਜੋ ਉਹ ਜਿਸ ਮੁਕਾਮ ਤੇ ਪਹੁੰਚਿਆ ਉਸ ਦੇ ਵਿੱਚ ਉਸ ਦੇ ਮਾਂ ਪਿਓ ਦਾ ਬਹੁਤ ਵੱਡਾ ਯੋਗਦਾਨ ਹੈ ਉਸਨੇ ਕਿਹਾ ਕਿ ਇਸ ਮੁਕਾਮ ਤੇ ਪਹੁੰਚਣ ਦੇ ਲਈ ਉਹਨਾਂ ਨੂੰ ਬਹੁਤ ਜ਼ਿਆਦਾ ਹਾਰਡ ਵਰਕ ਕਰਨਾ ਪਿਆ। ਇਸ ਦੇ ਨਾਲ ਹੀ ਰੋਹਿਤ ਦਿਵਾੜੀ ਦੇ ਪਿਤਾ ਨੇ ਗੱਲ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਅੱਜ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਉਹਨਾਂ ਦਾ ਬੇਟਾ ਵਿਦੇਸ਼ ਦੇ ਵਿੱਚ ਇੱਕ ਵੱਡੀ ਪੋਸਟ ਤੇ ਸਿਲੈਕਟ ਹੋਇਆ। ਉਹਨਾਂ ਨੇ ਕਿਹਾ ਕਿ ਰੋਹਿਤ ਸ਼ੁਰੂ ਤੋਂ ਹੀ ਬਹੁਤ ਆਗਿਆਕਾਰੀ, ਬੱਚਾ ਸੀ ਅਤੇ ਉਸ ਦਾ ਇਹ ਡ੍ਰੀਮ ਸੀ ਕਿ ਉਹ ਆਰਮੀ ਜਾਂ ਪੁਲਿਸ ਫੋਰਸ ਦੇ ਵਿੱਚ ਭਰਤੀ ਹੋ ਕੇ ਲੋਕਾਂ ਦੀ ਸੇਵਾ ਕਰ ਸਕੇ। ਉਹਨਾਂ ਨੇ ਕਿਹਾ ਕਿ ਰੋਹਿਤ ਜਿਹੇ ਬੇਟੇ ਪਰਮਾਤਮਾ ਸਾਬ ਨੂੰ ਦੇਬਤਾ ਜੋ ਉਹ ਆਪਣੇ ਸੁਪਨੇ ਸਾਕਾਰ ਕਰਕੇ ਆਪਣੇ ਇਲਾਕੇ ਦਾ ਪੰਜਾਬ ਦਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਕੀ ਨਾਮ ਹੈ ਤੁਹਾਡਾ? ਰੋਹਿਤ तिवारी। ਕਿਹੜਾ ਪਿੰਡ ਹੈ ਜੀ? ਮੇਰਾ ਪਿੰਡ ਪੂੰਗਾ। ਡਿਸਟ੍ਰਿਕਟ ਸਾਹਿਬ। ਜੀ ਕੀ ਤੁਹਾਡੇ ਵੱਲੋਂ ਉਪਲਬਧ ਦੀ ਹਾਸਲ ਕੀਤੀ ਗਈ ਹੈ ਵਿਦੇਸ਼ ਦੀ ਧਰਤੀ ਤੇ? ਹਾਂਜੀ ਮੈਂ ਕੈਨੇਡਾ ਆਰਮਡ ਫੋਰਸਿਸ ਵਿੱਚ ਐਜ਼ ਅ ਲੈਫਟਨੈਂਟ ਰੈਂਕ ਤੇ ਪੁਆਇੰਟ ਹੋਇਆ। ਤੇ ਕਦੋਂ ਗਏ ਸੀ ਤੁਸੀਂ ਕੈਨੇਡਾ? ਮੈਂ ਜਨ 2019 ਵਿੱਚ ਗਿਆ ਸੀ ਐਜ਼ ਅ ਇੰਟਰਨੈਸ਼ਨਲ ਸਟੂਡੈਂਟ। ਠੀਕ ਹੈ ਜੀ ਤੇ ਕਿ ਮੇਰਾ ਸਫਰ ਰਿਹਾ ਤੁਸੀਂ ਐਜ਼ ਅ ਸਟੂਡੈਂਟ ਕਿਵੇਂ ਸੀ ਤਾਂ ਹੁਣ ਆਇਆ ਤਾਂ ਇੱਕ ਆਫੀਸਰ ਤੁਸੀਂ ਬਣ ਤੀ ਹੋਏ ਉੱਧਰ ਹਾਂਜੀ ਮਤਲਬ ਸਫਰ ਤਾਂ ਦੇਖੋ ਜੀ ਸਟਾਰਟਿੰਗ ਤਾਂ ਪੇਨਫੁੱਲ ਹੁੰਦਾ ਸਾਰਾ ਨੇ ਤੇ ਆਫਟਰ ਲੋਟਸ ਆਫ ਹਾਰਡਵਰਕ ਤੇ ਇਵੈਂਚੁਅਲੀ ਤੁਹਾਨੂੰ ਜਰੂਰ ਆਪਣੇ ਮੰਜ਼ਿਲ ਮਿਲਦੀ ਆ ਤੇ ਉਹ ਵੀ ਦੀ ਬਲੇਸਿੰਗਸ ਆਫ ਮਾਈ ਪੇਰੈਂਟਸ ਐਂਡ ਮੇਰੇ ਦਾਦਾ ਜੀ ਸਵਰਗੀ ਪੰਡਤ ਬਦਨੌਥਿ ਵਾੜੀ ਜੀ ਤੇ ਮੇਰੇ ਨਾਨਾ ਜੀ ਆਪਣੇ ਸ਼੍ਰੀ ਸੋਮਨਾਥ ਚੱਬਾ ਜੀ ਉਹਨਾਂ ਦੀ ਬਲੇਸਿੰਗ ਦੇ ਨਾਲ ਤੇ ਅੱਜ ਮੈਂ ਆਮ ਕੰਮ ਹਾਸਿਲ ਕੀਤਾ ਹੈ ਸੋਚ ਕੇ ਗਏ ਸੀ ਇੱਥੋਂ ਕਿ ਮੋਦਰਾ ਕੇ ਲੈਫਟ ਹੈਂਡ ਦਾ ਪੇਪਰ ਕਲੀਅਰ ਕਰਨਾ ਜਾਂ ਉਧਰ ਭਾਰਤੀ ਹੋਣਾ ਹੈ ਜਾਂ ਕਿਉਂਕਿ ਬਹੁਤ ਜਿਹੜਾ ਪੰਜਾਬੀ ਯੂਥ ਹੈ ਖਾਸ ਕਰਕੇ ਰੋਡ ਟ੍ਰੈਕਿੰਗ ਵਾਲੀ ਉਧਰ ਜਾ ਕੇ ਪ੍ਰਭਾਵਿਤ ਹੁੰਦਾ ਜੀ ਮੇਰਾ ਸ਼ੁਰੂ ਤੋਂ ਭਾਜੀ ਆਪਣੇ ਯੂਨਿਕ ਕਰਨ ਦਾ ਇੱਕ ਮੇਰਾ ਏਮ ਸੀਗਾ ਕਿ ਮੈਂ ਮਤਲਬ ਕੁਝ ਵੱਖਰਾ ਕਰਨਾ ਲਾਈਫ ਵਿੱਚ ਤੇ ਦੇਖੋ ਪ੍ਰੋਬਲਮਸ ਤਾਂ ਜ਼ਰੂਰ ਆਉਂਦੀਆਂ ਸਟਾਰਟਿੰਗ ਵਿੱਚ ਨਾ ਇਨੀਸ਼ੀਅਲ ਫੇਸ ਵਿੱਚ ਤੇ ਇਵੈਂਚੁਅਲੀ ਆਪਾਂ ਮਤਲਬ ਕੈਨੇਡੀਅਨ ਆਰਮਡ ਫੋਰਸਿਸ ਵਿੱਚ ਸਾਡੇ ਮਤਲਬ ਸਿਲੈਕਸ਼ਨ ਹੋ ਗਿਆ ਜੀ ਪੁਲਿਸ ਨੇ ਨਹੀਂ ਪੁਲਿਸਿੰਗ ਨੂੰ ਕਿਉਂ ਤੁਹਾਡੇ ਵੱਲੋਂ ਸੈਲੈਕਟ ਕੀਤਾ ਗਿਆ ਹੈ ਉਧਰ ਮੇਰਾ ਭਾਜੀ ਸ਼ੁਰੂ ਤੋਂ ਡ੍ਰੀਮ ਸੀਗਾ ਕਿ ਮੈਂ ਮਤਲਬ ਆਰਮਡ ਫੋਰਸਿਸ ਜਾਂ ਪੁਲਿਸਿੰਗ ਵਿੱਚ ਜਾਣਾ ਹੈ ਤੇ ਯੂਨੀਫਾਰਮ ਜੌਬ ਕਰਨੀ ਹੈ ਹਾਂਜੀ ਮੈਂ ਆਪਣੀ ਕਮਿਊਨਿਟੀ ਨੂੰ ਸਰਵ ਕਰਨਾ ਚਾਹੁੰਦਾ ਸੀਗਾ ਤੇ ਆਪਣੀ ਕਮਿਊਨਿਟੀ ਨੂੰ ਪ੍ਰੋਟੈਕਟ ਕਰਨਾ ਚਾਹੁੰਦਾ ਸੀ ਤੇ ਦੇਸ਼ ਲਈ ਕੁਝ ਮੈਂ ਆਪਣੇ ਕੁਝ ਸਰਵ ਕਰਨਾ ਚਾਹੁੰਦਾ ਸੀ ਕੁਝ ਕੰਟ੍ਰਿਬਿਊਟ ਕਰਨਾ ਚਾਹੁੰਦਾ ਸੀ ਮੈਂ ਆਪਣੇ ਤੇ ਫਸਟ ਟਾਈਮ ਚ ਕਲੀਅਰ ਹੋ ਗਿਆ ਜੀ ਹਾਂਜੀ ਫਸਟ ਟਾਈਮ ਚ ਆਪਾਂ ایکسپੀਰੀਅੰਸ ਦੀ ਗੱਲ ਕਰੀ ਤਾਂ ਕਿਹੋ ਜਿਹਾ ایکسپੀਰੀਅੰਸ ਹੈ ਕਿਉਂਕਿ ਬਹੁਤ ਸਾਰੀਆਂ ਜਦੋਂ ਮੰਜ਼ਲਾ ਵੱਡੀਆਂ ਹੁੰਦੀਆਂ ਨੇ ਤਾਂ ਦਿੱਖਤਾ ਵੀ ਬਹੁਤ ਸਾਰੀਆਂ ਹੁੰਦੀਆਂ ਨੇ ਹਾਂਜੀ ਐਜ਼ ਆਈ ਸੈਡ ਕਿ ਪ੍ਰੋਬਲਮਜ਼ ਜ਼ਰੂਰ ਆਂਦੀਆਂ ਬਟ ਆਪਾਂ ਨੂੰ ਉਹੀ ਹੌਸਲੇ ਬੁਲੰਦ ਰੱਖਣੇ ਪੈਂਦੇ ਆ ਕਿ ਅ ਬਸ ਦੇਖੋ ਤਾਂ ਜੀ ਫੈਮਿਲੀ ਚ ਪਹਿਲਾਂ ਵੀ ਹੈ ਕੋਈ ਪੁਲਿਸ ਨਹੀਂ ਚੀ ਆ ਫੈਮਿਲੀ ਚ ਨਹੀਂ ਫਸਟ ਪੰਜਾਬ ਚ ਜਾਂ ਫੋਰਮ ਪੰਜਾਬ 'ਚ ਹਾਂਜੀ ਹੋਣਗੇ ਕਫਲ ਆਫ ਬਟ ਹਾਂਜੀ ਪਿੰਡ ਚ ਯੂਥ ਨੂੰ ਫਿਰ ਕੀ ਮੈਸੇਜ ਕਨਵੇ ਕਰਨਾ ਚਾਹੂਗਾ ਯੂਥ ਨੂੰ ਮੈਂ ਇਹੀ ਕਹਿਣਾ ਕਿ ਜੇ ਮੇਰੇ ਵਰਗੀ ਨਾ ਚੀਜ਼ ਇਸ ਚੀਜ਼ ਮਤਲਬ ਇੱਥੇ ਪਹੁੰਚ ਸਕਦੀ ਹੈ ਤਾਂ ਮਤਲਬ ਸਾਰਾ ਖਰ ਕੋਈ ਕਰ ਸਕਦਾ ਇੱਥੇ ਕਿ ਮੈਨੂੰ ਨਹੀਂ ਮੈਨੂੰ ਉਮੀਦ ਨਹੀਂ ਸੀਗੀ ਐਕਸਪੈਕਟ ਨਹੀਂ ਸੀਗਾ ਕਿ ਮੈਂ ਮਤਲਬ ਇਸ ਮੰਜ਼ਿਲ ਤੇ ਪਹੁੰਚ ਜਾਊਗਾ ਬਟ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਬlesings experience ਦੀ ਆਪਣੇ ਪਿੰਡ ਵਾਲਿਆਂ ਦੀ ਤੇ ਲਵਡਵਾਂ ਦੀ ਬlesing ਦੇ ਨਾਲ ਅੱਜ ਆਪਾਂ ਇੱਥੇ ਪਹੁੰਚੇ ਹਾਂ ਤੇ ਹਾਂਜੀ ਓਕੇ ਓਕੇ ਕੀ ਕਹਿਣਾ ਚਾਹੁੰਦੇ ਹੋ ਮੈਂ ਤੁਹਾਨੂੰ ਹਾਂਜੀ ਮੈਂ ਆਪਣੇ ਯੰਗਸਟਰਸ ਨੂੰ ਇਹ ਕਹਿਣਾ ਚਾਹੁੰਦਾ ਜੀ ਆਪਣੇ ਅ ਮਨਜ਼ਿਲ ਉਨਕੀ ਹੁੰਦੀ ਹੈ ਜਿਨਕੇ ਹੌਂਸਲੋ ਮੇਂ ਜਾਨ ਹੁੰਦੀ ਹੈ ਪੰਖੋ ਸੇ ਕੁਛ ਨਹੀਂ ਹੋਤਾ ਜਨਾਬ ਹੌਂਸਲੇ ਸੇ ਉਡਾਨ ਹੁੰਦੀ ਹੈ ਓਕੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਵਿਸ਼ਨੂੰ ਤਿਵਾੜੀ ਜੀ ਜੀ ਤੁਹਾਡੇ ਸਭ ਤੁਹਾਡੇ ਬੇਟੇ ਨੇ ਵੱਡੀ ਉਪਲਬਧੀ ਵਿਦੇਸ਼ ਦੀ ਧਰਤੀ ਤੇ ਹਾਸਲ ਕੀਤੀ ਹੈ ਕੀ ਕਹਣਾ ਚਾਹੁੰਦੇ ਹੋ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ ਮੈਂ ਇਸ ਗੱਲ ਦਾ ਬੜਾ ਮਾਣ ਮਾਨ ਮਹਿਸੂਸ ਕਰਦਾ ਤੇ ਬੇਟਾ ਮੇਰੇ ਨੇ ਉੱਥੇ ਜੋਗੇ ਆਰਮੀ ਦੇ ਵਿੱਚ ਲੜੀ ਦੇ ਹਮੇਚ ਲੈਫਟਨੈਂਡ ਦੀ ਪੋਸਟ ਤੇ ਹੋਇਆ ਇਹ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਤੇ ਮੈਂ ਇਸ ਗੱਲ ਦਾ ਵੀ ਦੱਸਣਾ ਚਾਹਨਾ ਵੀ ਮੈਨੂੰ ਇਸ ਗੱਲ ਦੀ ਬੜੀ ਜ਼ਿਆਦਾ ਖੁਸ਼ੀ ਆ ਵੀ ਮੈਂ ਹਰੇਕ ਨੂੰ ਇਹ ਵੀ ਦੱਸ ਸਕਦਾ ਵੀ ਮੈਂ ਰੋਹਿਤ ਤਿਵਾੜੀ ਦਾ ਪਾਦਰਾ ਕਦੇ ਸੋਚਿਆ ਸੀਗਾ ਬੇਟਾ ਬਾਹਰ ਜਾਏਗਾ ਤੇ ਇਸ ਮੁਕਾਮ ਤੱਕ ਪਹੁੰਚੇਗਾ ਨਹੀਂ ਮੈਂ ਇਹ ਕਦੇ ਵੀ ਨਹੀਂ ਸੋਚਿਆ ਸੀ ਵੀ ਮਤਲਬ ਇੱਜੇ ਬੜੀ ਪੋਸਟ ਜਿਆਸਲ ਕਰੂਗਾ ਜਾਇਦਾ ਇਧਰ ਨੂੰ ਮਨ ਹੈਗਾ ਕਿਉਂਕਿ ਇਹ ਤਾਂ ਸਟੱਡੀ ਵੇਸ ਤੇ ਗਿਆ ਸੀ ਆ ਤੇ ਉੱਥੇ ਆਪਣਾ ਕੰਮ ਕਰਦਾ ਸੀਗਾ ਜਦੋਂ ਇਹਨਾਂ ਨੇ ਸਾਨੂੰ ਦੱਸਿਆ ਬੜੀ ਖੁਸ਼ੀ ਹੋਈ ਇਸ ਗੱਲ ਤੇ ਠੀਕ ਹਾਂ ਓਕੇ ਕੀ ਨਾਮ ਹੈ ਤੁਹਾਡਾ ਰੇਨੂ ਦੀ ਬਾਣੀ ਇਹ ਕੀ ਆ ਲੈਦਰ ਹੋਈ ਤੁਹਾਡਾ ਮੇਰਾ ਬੇਟਾ ਠੀਕ ਹੈ ਹਰ ਇੱਕ ਮਾਪੇ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਜਦੋਂ ਵੱਡਾ ਹੁੰਦਾ ਹੈ ਪਾਲਣ ਪੋਸਣ ਕੀਤਾ ਹੋਣ ਦਾ ਬਹੁਤ ਵਧੀਆ ਤਰੀਕੇ ਦੇ ਨਾਲ ਸਹੀ ਸੰਗਤ ਦੇ ਵਿੱਚ ਰਹੇ ਤਾਂ ਜੋ ਬੇਟੇ ਨੇ ਕਰਕੇ ਦਿਖਾਇਆ ਫਿਰ ਕੀ ਕਹਿਣਾ ਚਾਹੁੰਦੇ ਹਾਂ ਬਿਲਕੁਲ ਇਹ ਸ਼ੁਰੂ ਤੋਂ ਹੀ ਮਤਲਬ ਪੇਰੈਂਟਸ ਦਾ ਅਗਿਆਕਾਰੀ ਰਿਹਾ ਹੈ ਆ ਔਰ ਸਾਰੇ ਬੜਿਆਂ ਦਾ ਆਪਣੇ ਆਗਿਆ ਕਰ ਹੀ ਰਿਹਾ ਹੈ ਕਿ ਬਹੁਤ ਅੱਛਾ ਬੱਚਾ ਹੈ ਔਰ ਸਾਨੂੰ ਜਿਕਿ ਨੇ ਸੀ ਇੱਕ ਦਿਨੇ ਆਪਣੇ ਜੋਏ ਦੇ ਸੁਪਨੇ ਜ਼ਰੂਰ ਪੂਰੇ ਕਰੂਗਾ ਤੇ ਕਦੇ ਤੁਸੀਂ ਵੀ ਗਾਈਡ ਕਰਦੇ ਹੋ ਜਾਂ ਖੁਦ ਤਾਂ ਸੁਪਨਾ ਸੀ ਰੋਹਿਤ ਦਾ ਕਿ ਮੈਂ ਇਹਦਾ ਖੁਦ ਦਾ ਹੀ ਸੁਪਨਾ ਸੀ ਨੇ ਸਾਨੂੰ ਤਾਂ ਸਰਪ੍ਰਾਈਜ਼ ਹੀ ਦਿੱਤਾ ਸੀ ਤਾਂ ਬਿਲਕੁਲ ਵੀ ਆਈਡੀਆ ਵੀ ਨਹੀਂ ਸੀ ਕਿ ਇਹ ਇੱਧਰ ਵੀ ਤਿਆਰੀ ਕਰਦਾ ਪਿਆ ਹੈ ਤਾਂ ਕਿਉਂਕਿ ਆਪਣਾ ਕੰਮਕਾਰ ਕਰਦਾ ਸੀ ਉੱਥੇ ਆਪਣਾ ਸਾਰਾ ਕੁਝ ਸੈੱਟ ਸੀਗਾ ਇਹ ਸਾਨੂੰ ਨਹੀਂ ਪਤਾ ਸੀ ਵੀ ਇਹ ਵੀ ਕੁਝ ਕਰ ਰਿਹਾ ਹੈ ਇੱਕ ਸਾਨੂੰ ਗਿਫਟ ਹੀ ਮਿਲਿਆ ਇਹ ਤਾਂ ਸਰਪ੍ਰਾਈਜ਼ ਗਿਫਟ ਜਦੋਂ ਪਤਾ ਲੱਗਿਆ ਤਾਂ ਫਿਰ ਘਰ ਚ ਕਿਹੋ ਜਿਹਾ ਮਾਹੌਲ ਸੀਗਾ ਘਰ ਤਾਂ ਖੁਸ਼ੀ ਦਾ ਮਾਹੌਲ ਹੀ ਹੋਣਾ ਸੀ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਕਿ ਘਰ ਚ ਤਾਂ ਕਿ ਸਾਰੇ ਪਿੰਡ ਸੀ ਬਹੁਤ ਖੁਸ਼ੀ ਦਾ ਮਾਹੌਲ ਹੋ ਗਿਆ ਉਸ ਟਾਈਮ ਤੇ ਵੀ ਸਾਡਾ ਬੱਚਾ ਇਸ ਮੁਕਾਮ ਤੇ ਉਹ ਵੀ ਫੋਰਨ ਕੰਟਰੀ ਚ ਜਾ ਕੇ ਪਹੁੰਚਿਆ ਤੇ ਇਹ ਤਾਂ ਇੰਡੀਆ ਚ ਵੀ ਇੰਨਾ ਅਵੇਲੇਬਲ ਨਹੀਂ ਹੋ ਸਕਦਾ ਇੰਨੀ ਜਲਦੀ ਇਸ ਕਰਕੇ ਸਾਰਿਆਂ ਨੂੰ ਬਹੁਤ ਪ੍ਰਾਊਡ ਹੈ ਇਹਦੇ ਤੇ ਸਕਾਈ ਨੋਜ਼ ਪੰਜਾਬ ਲਈ ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ